ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਵੀ ਸਦਾ ਚੜ੍ਹਦੀ ਕਲਾ 'ਚ ਰੱਖੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਅੱਜ ਆਪਾਂ ਕਰਾਂਗੇ ਜੀ 37 ਤੇ 38ਵੀਂ ਪੌੜੀ ਦੇ ਅਰਥ। ਆਪਣੇ ਦੋ ਜਪੁਜੀ ਸਾਹਿਬ ਦੇ ਦੋ ਪੌੜੀਆਂ ਦੇ ਅਰਥ ਰਹਿ ਗਏ ਸੀ ਤੇ ਕਿੰਨੇ ਦਿਨ ਹੋ ਗਏ ਵੀਡੀਓ ਨਹੀਂ ਬਣਾ ਹੋਈ, ਤੇ ਕਿਉਂਕਿ ਜੀ ਹੁਣ ਸੀਜ਼ਨ ਦਾ ਟਾਈਮ ਆ, ਬੁਟੀਕ ਤੇ ਵੀ ਬਹੁਤ ਕੰਮ ਹੁੰਦਾ, ਤਾਂ ਕਰਕੇ ਕੋਈ ਹੁਣ ਇਸ ਤੋਂ ਬਾਅਦ ਆਪਾਂ ਫਿਰ ਬੁਟੀਕ ਦੀਆਂ ਵੀਡੀਓ ਪਾਇਆ ਕਰਾਂਗੇ। ਤੇ ਵੀ ਕਿੱਦਾਂ ਦਾ ਅੱਜ ਕੱਲ੍ਹ ਕੱਪੜਾ ਚੱਲ ਰਿਹਾ, ਕਿੱਦਾਂ ਦਾ ਟ੍ਰੈਂਡ ਚੱਲ ਰਿਹਾ, ਕਿ ਕਿਹੜਾ ਕੱਪੜਾ ਦੇ ਵਿੱਚ ਟ੍ਰੈਂਡ ਦੇ ਵਿੱਚ ਹੈਗਾ। ਚਲੋ, ਉਸ ਤੋਂ ਬਾਅਦ ਆਪਾਂ ਫਿਰ ਬੁਟੀਕ ਦੀਆਂ ਵੀਡੀਓ ਪਾਵਾਂਗੇ ਜੀ। ਤੇ ਜਿਹੜੇ ਜਿਹੜੇ ਮੇਰੇ ਭੈਣਾਂ ਨੇ, ਵੀਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਤੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਆਪਣਾ ਇਸ ਵਿੱਚ ਭਲਾ ਹੋਣਾ, ਸਭ ਤੋਂ ਜ਼ਰੂਰੀ ਕੰਮ ਆਪਣਾ ਇਹੀ ਆ। ਤੇ ਗੁਰਬਾਣੀ ਨਾਲ ਜੁੜੋ ਜੀ। ਕੰਮ ਕਾਰ ਤਾਂ ਆਪਣੇ ਹੁੰਦੇ ਰਹਿਣੇ ਨੇ, ਜ਼ਿਆਦਾ ਜ਼ਰੂਰੀ ਕੰਮ ਆਪਾਂ ਵਾਹਿਗੁਰੂ ਨਾਲ ਜੁੜੋ, ਉਹਦੀ ਵਡਿਆਈ ਕਰੋ ਤੇ ਸਭ ਤੋਂ ਪਹਿਲਾਂ ਉੱਠ ਕੇ ਜਪੁਜੀ ਸਾਹਿਬ ਦਾ ਪਾਠ ਕਰਕੇ ਆਪਣੇ ਸਾਰੇ ਕੰਮ ਸ਼ੁਰੂ ਕਰਿਆ ਕਰੋ ਜੀ। ਵਾਹਿਗੁਰੂ ਉਸ ਕਮਾਈਆਂ ਵਿੱਚ ਬਹੁਤ ਬਰਕਤਾਂ ਪਾਉਂਦੇ ਨੇ ਤੇ ਸਾਰੇ ਮਨੋਕਾਮਨਾ ਪੂਰੀਆਂ ਕਰਦੇ ਨੇ ਆਪਣੀਆਂ। ਚਲੋ ਜੀ, ਆਪਾਂ ਹੁਣ ਕਰਦੇ ਹਾਂ 37ਵੀਂ ਪੌੜੀ ਦੇ ਅਰਥ। ਕਰਮ ਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਾ ਕੋਈ ਹੋਰ। ਬਖਸ਼ਿਸ਼ ਵਾਲੀ ਅਵਸਥਾ ਦੀ ਰੁਕਾਵਟ ਬਲ ਹੈ। ਭਾਵ ਜਦੋਂ ਮਨੁੱਖ ਉੱਤੇ ਵਾਹਿਗੁਰੂ ਦੀ ਨਜ਼ਰ ਹੁੰਦੀ ਹੈ ਤਾਂ ਉਸ ਦੇ ਅੰਦਰ ਅਜਿਹਾ ਬਲ ਪੈਦਾ ਹੋ ਜਾਂਦਾ ਹੈ, ਵਿਸ਼ੇ ਵਿਕਾਰਾਂ ਉੱਤੇ ਉੱਥੇ ਅਸਰ ਨਹੀਂ ਪਾਉਂਦੇ, ਕਿਉਂਕਿ ਜੋ ਆਦਮੀ ਇਸ ਹਾਲਤ ਵਿੱਚ ਪੁੱਜ ਜਾਂਦਾ ਹੈ, ਉਸ ਦੇ ਅੰਦਰ ਵਾਹਿਗੁਰੂ ਤੋਂ ਬਿਨਾਂ ਕੋਈ ਦੂਜਾ ਉਸ ਨੂੰ ਹੋਰ ਕੋਈ ਨਹੀਂ ਦਿਸਦਾ। ਜਿੱਥੇ ਜੋਧ ਮਹਾਬਲ ਸੂਰ, ਤਿਨ ਮੇ ਰਾਮ ਰਿਹਾ ਭਰਪੂਰ। ਜਿਹੜੇ ਮਨੁੱਖ ਉਸ ਅਵਸਥਾ ਵਿੱਚ ਹੁੰਦੇ ਹਨ, ਉਹ ਯੋਧੇ, ਮਹਾਬਲੀ ਤੇ ਸੂਰਮੇ ਹਨ। ਉਹਨਾਂ ਦੇ ਰੋਮ ਰੋਮ ਵਿੱਚ ਵਾਹਿਗੁਰੂ ਵਸ ਰਿਹਾ ਹੁੰਦਾ ਹੈ। ਤਿੱਥੇ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨਾ ਕਥਨਾ ਜਾਏ। ਉਸ ਅਵਸਥਾ ਵਿੱਚ ਜੋ ਪਹੁੰਚੇ ਹੋਏ ਬੰਦਿਆਂ ਦਾ ਮਨ ਨਿਰੋਲ ਵਾਹਿਗੁਰੂ ਦੀ ਸੋਭਾ ਵਡਿਆਈ ਵਿੱਚ ਪਰੋਇਆ ਰਹਿੰਦਾ ਹੈ। ਉਹਨਾਂ ਦੇ ਸਰੀਰ ਅਜਿਹੇ ਸ਼ੁੱਧ ਤੇ ਸੁੰਦਰ ਹੋ ਜਾਂਦੇ ਹਨ, ਉਹਨਾਂ ਦੇ ਰੂਪ ਬਿਆਨ ਨਹੀਂ ਕੀਤੇ ਜਾ ਸਕਦੇ। ਨਾਉ ਮਰੇ ਨਾ ਠੱਗੇ ਜਾਹੇ, ਜਿਨ ਕੇ ਰਾਮ ਵਸੇ ਮਨ ਮਾਹੇ। ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਵਸਦਾ ਹੈ, ਉਹਨਾਂ ਨੂੰ ਕੋਈ ਮਾਰ ਨਹੀਂ ਸਕਦਾ, ਨਾ ਹੀ ਉਹਨਾਂ ਨੂੰ ਕੋਈ ਧੋਖਾ ਦੇ ਸਕਦਾ ਹੈ, ਨਾ ਹੀ ਉਹਨਾਂ ਦੀ ਆਤਮਾ ਨੂੰ ਕਦੇ ਮੌਤ ਦਾ ਸ਼ਿਕਾਰ ਹੁੰਦੀ ਹੈ ਅਤੇ ਮਾਇਆ ਉਹਨਾਂ ਨੂੰ ਕੋਈ ਠੱਗ ਨਹੀਂ ਸਕਦੀ। ਤਿੱਥੇ ਭਾਵ ਵਸੇ ਕੇਲੋ, ਕਰ ਆਨੰਦ ਸੱਚਾ ਮਨ ਸੋਏ। ਉਸ ਅਵਸਥਾ ਵਿੱਚ ਕਈ ਭਾਵਨਾ ਦੇ ਭਗਤ ਜਨ ਵਸਦੇ ਹਨ, ਜੋ ਸਦਾ ਹੀ ਆਨੰਦ ਵਿੱਚ ਰਹਿੰਦੇ ਹਨ ਤੇ ਖਿੜੇ ਰਹਿੰਦੇ ਹਨ ਕਿ ਉਹ ਸੱਚਾ ਰੱਬ ਉਹਨਾਂ ਦੇ ਮਨ ਵਿੱਚ ਮੌਜੂਦ ਹੈ।
ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਸੱਚਖੰਡ ਭਾਵ ਉਸ ਅਵਸਥਾ ਵਿੱਚ ਦੇ ਮਨੁੱਖ ਦੇ ਅੰਦਰ ਉਹ ਪਰਮਾਤਮਾ ਆਪ ਹੀ ਵਸਦਾ ਹੈ ਜੋ ਸ੍ਰਿਸ਼ਟੀ ਨੂੰ ਰਚ ਰਚ ਕੇ ਮਿਹਰ ਦੀ ਨਜ਼ਰ ਵਿੱਚ ਉਸ ਦੀ ਸੰਭਾਲ ਕਰਦਾ ਹੈ। ਤਿੱਥੇ ਖੰਡ ਮੰਡ ਬ੍ਰਹਮੰਡ, ਜੇ ਕੋ ਕਥੇ ਨ ਅੰਤ ਨ ਅੰਤ। ਉਹ ਅਵਸਥਾ ਵਿੱਚ ਮਨੁੱਖ ਨੂੰ ਬੇਅੰਤ ਹੀ ਖੰਡ, ਬੇਅੰਤ ਹੀ ਮੰਡਲ ਤੇ ਬੇਅੰਤ ਹੀ ਬ੍ਰਹਮੰਡ ਦਿਸਦੇ ਹਨ। ਉਹ ਇੰਨੇ ਬੇਅੰਤ ਹੁੰਦੇ ਹਨ ਕਿ ਕੋਈ ਉਹਨਾਂ ਨੂੰ ਬਿਆਨ ਕਰਨ ਲੱਗੇ ਤਾਂ ਉਸ ਦਾ ਅੰਤ ਨਹੀਂ ਲੱਭ ਸਕਦੇ। ਤਿੱਥੇ ਲੋ ਲੋ ਕਾਰ, ਜਿਵ ਜਿਵ ਹੁਕਮ ਤਿਵ ਤਿਵ ਕਾਰ। ਇਸ ਅਵਸਥਾ ਵਿੱਚ ਜਿੱਥੇ ਮਨੁੱਖ ਪਰਮਾਤਮਾ ਨਾਲ ਇੱਕ ਰੂਪ ਹੋ ਗਿਆ ਹੁੰਦਾ ਹੈ, ਉਹ ਲੋਕ ਉਹਨਾਂ ਵਿੱਚ ਬਣੀਆਂ ਸ਼ੈਆਂ ਦੇ ਆਕਾਰ ਦਿਸਦੇ ਹਨ, ਜਿਨ੍ਹਾਂ ਵਿੱਚ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਹੈ। ਤਿਵੇਂ ਵਾਹਿਗੁਰੂ ਦਾ ਹੁਕਮ ਹੁੰਦਾ ਹੈ, ਭਾਵ ਉਸ ਅਵਸਥਾ ਵਿੱਚ ਪੁੱਜ ਕੇ ਇਨਸਾਨ ਨੂੰ ਹਰ ਥਾਂ ਵਾਹਿਗੁਰੂ ਦੀ ਰਜ਼ਾ ਵਰਤਦੀ ਦਿਸਦੀ ਹੈ। ਵੇਖੇ ਵਿਗਸੇ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਉਸ ਵਿਅਕਤੀ ਨੂੰ ਦਿਸ ਪੈਂਦਾ ਕਿ ਵਾਹਿਗੁਰੂ ਸੋਚ ਵਿਚਾਰ ਕੇ ਸਭ ਜੀਵਾਂ ਦੀ ਸੰਭਾਲ ਕਰਦਾ ਹੈ ਅਤੇ ਖੁਸ਼ ਹੁੰਦਾ ਹੈ। ਹੇ ਨਾਨਕ, ਇਸ ਅਵਸਥਾ ਦਾ ਕਥਨ ਕਰਨਾ ਬਹੁਤ ਔਖਾ ਹੈ। ਇਹ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ, ਸਗੋਂ ਅਨੁਭਵ ਹੀ ਕੀਤੀ ਜਾ ਸਕਦੀ ਹੈ। 38ਵੀਂ ਪੌੜੀ ਦੇ ਅਰਥ। ਜਿਤ ਵਿਹਾਰਾ ਧੀਰ ਸੁਨਿਆਰ। ਧੀਰਜ ਸਬਰ ਨੂੰ ਉਚਾਰਨ ਤੇ ਘੜਨ ਵਾਲਾ ਸੁਨਿਆਰ ਬਣਾਓ, ਜੋ ਪਵਿੱਤਰਤਾ ਦੇ ਸਥਾਨ ਤੇ ਬਹਿ ਕੇ ਕੰਮ ਕਰੇ। ਹਰਨ ਮਤ ਵੇਦ ਹਥਿਆਰ। ਉਸ ਘੜਤ ਲਈ ਆਪਣੀ ਆਮ ਸਮਝ ਨੂੰ, ਗੁਰਬਾਣੀ ਜਾਂ ਗਿਆਨ ਨੂੰ ਹਥੌੜਾ ਬਣਾਓ। ਭਉ ਕਲਾ ਅਗਨ ਤਪ ਤਉ। ਰੱਬ ਦੇ ਡਰ ਦੀ ਧੌਣਕੀ ਬਣਾਓ ਅਤੇ ਕਰੜੀ ਘਾਲ ਕਮਾਈ ਦੀ ਅੱਗ ਬਾਲੋ। ਭਾਂਡਾ ਭਉ ਅੰਮ੍ਰਿਤ ਤਤ ਢਾਲ। ਪ੍ਰੇਮ ਦੀ ਕਠਾਲੀ ਬਣਾਓ ਅਤੇ ਉਸ ਵਿੱਚ ਵਾਹਿਗੁਰੂ ਦਾ ਅਮਰ ਕਰ ਦੇਣ ਵਾਲਾ ਨਾਮ ਪਾਓ। ਘੜੀਏ ਸ਼ਬਦ ਸੱਚੀ ਟਸਕਾਲ। ਇਸੇ ਤਰ੍ਹਾਂ ਸੱਚੀ ਟਸਕਾਲ ਵਿੱਚ ਸ਼ਬਦ ਘੜਿਆ ਜਾਂਦਾ ਹੈ। ਜਿਨ ਕੋ ਨਦਰੀ ਕਰਮ ਤਿਨ ਕਾਰ। ਉਹ ਕੰਮ ਉਹਨਾਂ ਦਾ ਹੈ ਜਿਨ੍ਹਾਂ ਉੱਤੇ ਰੱਬ ਦੀ ਮਿਹਰ ਦੀ ਨਜ਼ਰ ਹੁੰਦੀ ਹੈ, ਜਿਨ੍ਹਾਂ ਉੱਤੇ ਬਖਸ਼ਿਸ਼ ਹੁੰਦੀ ਹੈ। ਨਾਨਕ ਨਦਰੀ ਨਦਰ ਨਿਹਾਲ। ਹੇ ਨਾਨਕ, ਮਿਹਰ ਦੀ ਨਜ਼ਰ ਕਰਨ ਵਾਲੇ ਪਰਮਾਤਮਾ ਦੀ ਕਿਰਪਾ ਭਰੀ ਨਜ਼ਰ ਨਾਲ ਮਨੁੱਖ ਨਿਹਾਲ ਹੋ ਜਾਂਦੇ ਹਨ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਰੀਰ ਲਈ ਸਾਹ ਇਉਂ ਹਨ ਜਿਵੇਂ ਜੀਵਾਂ ਦੀ ਆਤਮਾ ਲਈ ਗੁਰੂ। ਪਾਣੀ ਸਭ ਜੀਵਾਂ ਦਾ ਪਿਓ ਹੈ ਅਤੇ ਧਰਤੀ ਸਭ ਦੀ ਵੱਡੀ ਮਾਂ ਹੈ। ਦਿਵਸ ਰਾਤ ਕੋ ਦਾਈ ਦਾਇਆ ਖੇਲੇ ਸਗਲ ਜਗਤ। ਦਿਨ ਤੇ ਰਾਤ ਦੋਵੇਂ ਖਿਡਾਵਾਂ ਤੇ ਖਿਡਾਵੀ ਹਨ, ਜਿਨ੍ਹਾਂ ਦੀ ਝੋਲੀ ਵਿੱਚ ਸੰਸਾਰ ਦੇ ਸਾਰੇ ਜੀਵ ਖੇਡ ਰਹੇ ਹਨ। ਰਾਤ ਨੂੰ ਸੌਣ ਵਿੱਚ ਤੇ ਦਿਨੇ ਕੰਮ ਕਾਰਾਂ ਵਿੱਚ ਰੁੱਝੇ ਰਹਿੰਦੇ ਹਨ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਧਰਮਰਾਜ ਪਰਮਾਤਮਾ ਦੀ ਹਜ਼ੂਰੀ ਵਿੱਚ ਜੀਵਾਂ ਦੇ ਚੰਗੇ ਮੰਦੇ ਕੰਮ ਵਿੱਚ ਵਿਚਾਰਦਾ ਹੈ। ਆਪਣੇ ਆਪਣੇ ਨਿਆਂ ਅਤੇ ਚੰਗੇ ਕੰਮ ਉਹ ਨਿਆਂਕਾਰੀ ਪਰਮਾਤਮਾ ਆਪਣੇ ਸਾਹਮਣੇ ਪੜਤਾਲਦਾ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪੋ ਆਪਣੇ ਕੀਤੇ ਚੰਗੇ ਮੰਦੇ ਕਰਮਾਂ ਦੇ ਅਨੁਸਾਰ ਕਈ ਤਾਂ ਰੱਬ ਦੇ ਨੇੜੇ ਹੋ ਜਾਂਦੇ ਹਨ, ਕਈ ਉਸ ਤੋਂ ਦੂਰ ਸੁੱਟੇ ਜਾਂਦੇ ਹਨ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਨੇ ਰੱਬ ਦਾ ਨਾਮ ਸਿਮਰਿਆ ਹੈ, ਉਹ ਆਪਣੀ ਮਿਹਨਤ ਸਫਲੀ ਕਰ ਗਏ ਹਨ। ਹੇ ਨਾਨਕ, ਵਾਹਿਗੁਰੂ ਦੇ ਦਰ 'ਤੇ ਉਹਨਾਂ ਦੇ ਚਿਹਰੇ ਚਮਕਦੇ ਹਨ ਅਤੇ ਉਹ ਉਹਨਾਂ ਦੀ ਸੰਗਤ ਕਰਕੇ ਹੋਰ ਵੀ ਕਈ ਮੁਕਤ ਹੋ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੇ 37ਵੀਂ ਪੌੜੀ ਦੇ, 38ਵੀਂ ਪੌੜੀ ਦੇ ਅਰਥ ਕੀਤੇ ਨੇ ਜੀ। ਜੇ ਕੋਈ ਅੱਖਰ ਵਾਧਾ ਘਾਟਾ ਬੋਲ ਹੋ ਗਿਆ ਹੋਵੇ, ਗਲਤੀ ਹੋ ਗਈ ਹੋਵੇ, ਮਾਫ ਕਰਨਾ। ਵਾਹਿਗੁਰੂ ਜੀ ਤੋਂ ਮਾਫੀ ਮੰਗਦੀ ਹਾਂ। ਅੱਗੇ ਵਾਸਤੇ ਸ਼ੁੱਧ ਸਪਸ਼ਟ ਬਾਣੀ ਦਾ ਬਲ ਬਖਸ਼ਣ ਤੇ ਆਪਣੇ ਚਰਨਾਂ ਨਾਲ ਲਾ ਕੇ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ। ਚਲੋ ਜੀ, ਆਪਣੇ ਜਪੁਜੀ ਸਾਹਿਬ ਦੇ ਅਰਥ, ਸਾਰੇ ਪੌੜੀਆਂ ਦੇ ਅਰਥ ਹੋ ਗਏ ਨੇ। ਵੀਡੀਓ ਜਦੋਂ ਤੁਸੀਂ ਮਰਜ਼ੀ ਦੇਖ ਸਕਦੇ ਹੋ, ਆਪਣਾ 2-4 ਮਿੰਟ ਕੱਢ ਕੇ ਵੀਡੀਓ ਦੇਖ ਲਿਆ ਕਰੋ ਜੀ। ਤੇ ਤੁਹਾਨੂੰ ਪਤਾ, ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗਦਾ ਵੀ ਜਪੁਜੀ ਸਾਹਿਬ 'ਚ ਬਾਣੀ 'ਚ ਆਪਾਂ ਬਹੁਤ ਸਿੱਧੇ ਤੌਰ 'ਤੇ ਆਪਾਂ ਨੂੰ ਗੁਰਬਾਣੀ ਨਾਲ ਵਾਹਿਗੁਰੂ ਨੇ ਬਹੁਤ ਸੌਖੇ ਤਰੀਕੇ ਨਾਲ ਸਮਝਾਇਆ ਹੋਇਆ ਹੈ ਤੇ ਵੀ ਵਾਹਿਗੁਰੂ ਜੀ ਆਪਾਂ ਨੂੰ ਕੀ ਸਮਝਾਉਂਦੇ ਨੇ, ਕਿੱਦਾਂ ਆਪਾਂ ਨੂੰ ਜ਼ਿੰਦਗੀ ਜਿਉਣੀ ਚਾਹੀਦੀ ਹੈ। ਤੇ ਅਰਥ ਜ਼ਰੂਰ ਪੜ੍ਹਿਆ ਕਰੋ ਤੇ ਗੁਰਬਾਣੀ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਨਾਲ ਜੁੜੋ ਜੀ। ਪਰਮਾਤਮਾ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਅੱਜ ਹੈਗਾ ਜੀ 11 ਤਰੀਕ ਤੇ ਪਰਸੋਂ ਨੂੰ ਲੋਹੜੀ ਆ ਜੀ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਭਰੀ ਲੋਹੜੀ ਦਾ ਤਿਉਹਾਰ ਲੈ ਕੇ ਆਵੇ, ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਲਾਈਕ ਸ਼ੇਅਰ ਕਰਿਆ ਕਰੋ ਅੱਗੇ ਤੇ ਅੱਗੇ ਅੱਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।